ਅੱਤਵਾਦੀ ਗੁੱਟਾਂ ਨੂੰ ਲੈ ਕੇ ਅਮਰੀਕਾ ਨੇ ਵਾਈਟ ਹਾਊਸ ਤੋਂ Pakistan ਨੂੰ ਮੁੜ ਚੇਤਾਵਨੀ ਜਾਰੀ ਕੀਤੀ ਹੈ। ਇਹ ਚੇਤਾਵਨੀ ਅੱਤਵਾਦੀ ਗੁੱਟ ਜੈਸ਼ ਏ ਮੁਹੰਮਦ ਤੇ ਜੈਸ਼ ਏ ਤੋਇਬਾ ਦੇ ਸਬੰਧ ਵਿੱਚ ਦਿੱਤੀ ਗਈ ਹੈ। ਅਮਰੀਕਾ ਨੇ Pakistan ਨੂੰ ਸਾਫ਼ ਸ਼ਬਦਾਂ 'ਚ ਕਿਹਾ ਕਿ ਜੇਕਰ ਭਾਰਤ ਤੇ ਕੋਈ ਵੀ ਦੂਸਰਾ ਹਮਲਾ ਹੋਇਆ ਤਾਂ ਇਸ ਦੇ ਨਤੀਜੇ Pakistan ਲਈ ਗੰਭੀਰ ਹੋ ਸਕਦੇ ਨੇ। ਚੇਤਾਵਨੀ ਜਾਰੀ ਕਰਦਿਆਂ ਵਾਈਟ ਹਾਊਸ ਨੇ ਕਿਹਾ, ਭਾਰਤ Pakistan ਵਿਚਾਲੇ ਸੁਲ੍ਹਾ ਹੋਣ ਲਈ ਅੱਤਵਾਦੀ ਗੁੱਟਾਂ ਤੇ ਰੋਕ ਲੱਗਣੀ ਬੇਹੱਦ ਜ਼ਰੂਰੀ ਹੈ। ਜੇਕਰ Pakistan ਨੇ ਅੱਤਵਾਦੀ ਗਰੁੱਪਾਂ ਖਿਲਾਫ ਇਮਾਨਦਾਰੀ ਨਾਲ ਕਾਰਵਾਈ ਨਾ ਕੀਤੀ ਤੇ ਜੇਕਰ ਦੁਬਾਰਾ ਭਾਰਤ ਤੇ ਕੋਈ ਵੀ ਹਮਲਾ ਹੋਇਆ ਤਾਂ ਇਸ ਨਾਲ Pakistan ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਵਾਈਟ ਹਾਊਸ ਵੱਲੋਂ ਜਾਰੀ ਬਿਆਨ ਵਿੱਚ ਕਿਹਾ ਗਿਆ ਕਿ ਭਾਰਤੀ ਏਅਰ ਸਟ੍ਰਾਈਕ ਮਗਰੋਂ Pakistan ਨੇ ਅੱਤਵਾਦੀਆਂ ਖਿਲਾਫ ਕੁਝ ਤਾਂ ਕਾਰਵਾਈ ਕੀਤੀ ਹੈ। ਕੁਝ ਅੱਤਵਾਦੀ ਗ੍ਰਿਫਤਾਰ ਵੀ ਹੋਏ ਨੇ ਤੇ ਕਈਆਂ ਦੀ ਜਾਇਦਾਦ ਜ਼ਬਤ ਵੀ ਹੋਈ ਹੈ, ਪਰ ਉਹ ਸਭ ਕੁਝ ਨਾਕਾਫੀ ਹੈ। ਗ੍ਰਿਫਤਾਰ ਕੀਤੇ ਗਏ ਅੱਤਵਾਦੀਆਂ ਨੂੰ ਰਿਹਾ ਵੀ ਕੀਤਾ ਜਾ ਰਿਹਾ ਹੈ। Pakistan 'ਚ ਰਹਿ ਰਹੇ ਅੱਤਵਾਦੀਆਂ ਨੂੰ ਹਾਲੇ ਵੀ ਦੁਨੀਆ 'ਚ ਘੁੰਮਣ ਲਈ ਆਗਿਆ ਮਿਲੀ ਹੋਈ ਹੈ, ਜੋ ਬੰਦ ਕਰਨੀ ਪਵੇਗੀ। ਰੈਲੀਆਂ ਦੀ ਆਗਿਆ ਵੀ ਦੇਣੀ ਬੰਦ ਕਰਨੀ ਪਵੇਗੀ। ਅਮਰੀਕਾ ਨੇ ਕਿਹਾ ਕਿ ਜੇਕਰ Pakistan ਇੱਕ ਜ਼ਿੰਮੇਦਾਰ ਅੰਤਰਰਾਸ਼ਟਰੀ ਮੁਲਕ ਬਣਨਾ ਚਾਹੁੰਦਾ ਹੈ ਤਾਂ ਉਸ ਨੂੰ ਅੱਤਵਾਦੀ ਗੁੱਟਾਂ ਖਿਲਾਫ ਕਾਰਵਾਈ ਜਲਦ ਵੱਡੇ ਪੱਧਰ ਤੇ ਕਰਨੀ ਪਵੇਗੀ। ਜ਼ਿਕਰਯੋਗ ਹੈ ਕਿ ਪੁਲਵਾਮਾ ਹਮਲੇ ਮਗਰੋਂ Pakistan ਤੇ ਲਗਾਤਾਰ ਅਮਰੀਕਾ ਵੱਲੋਂ ਅੱਤਵਾਦ ਖਿਲਾਫ ਕਾਰਵਾਈ ਕਰਨ ਦਾ ਦਬਾਅ ਪਾਇਆ ਜਾ ਰਿਹਾ ਹੈ, ਜਿਸ ਦਾ ਅਸਰ ਹੁਣ ਜਲਦ ਹੀ ਦੇਖਣ ਨੂੰ ਵੀ ਮਿਲ ਸਕਦਾ ਹੈ। Bureau report, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।